ਅੱਜ ਤੁਹਾਡੇ ਵਾਸਤੇ ਸਸਤੇ ਰੇਟ 'ਚ ਮਹਿੰਦਰਾ ਦੋ ਸੌ ਪੈਂਹਠ ਡੀ ਆਈ tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ ਜੀ?
ਹਾਂਜੀ।
ਸਭ ਤੋਂ ਪਹਿਲਾਂ ਤਾਂ ਬਾਈ ਇਹ ਜਿਹੜਾ tractor ਆ, ਇਹ ਪੰਜਾਬ ਨੰਬਰ ਆ?
ਹਾਂ ਬਾਈ, ਪੀ ਬੀ ਤੇਰਾਂ ਪੰਜਾਬ ਨੰਬਰ ਆ। ਦੂਜੀ ਵਾਰੀ ਵੀ ਇਹ ਸੰਗਰੂਰ 'ਚ ਹੀ ਨਾਮ ਆ, ਪੰਜਾਬ 'ਚ ਹੀ ਨਾਮ ਆ।
ਠੀਕ ਆ ਬਾਈ। ਵੀ ਦੋਵੇਂ ਵਾਰੀ ਨਾ tractor ਪਰ ਹੈ ਪੰਜਾਬ 'ਚ ਹੀ ਆ।
ਹੈ ਨਾ ਪੰਜਾਬ 'ਚ ਹੀ ਆ।
ਠੀਕ ਆ ਬਾਈ, ਇਹਦੇ ਗੱਲ ਕਰੀਏ ਟਾਇਰਾਂ ਦੀ।
ਹਾਂ, ਚਾਰੇ ਟਾਇਰ ਜੇਕੇ ਦੇ ਆ, ਠੀਕ ਆ।
ਠੀਕ ਆ।
ਮੂਹਰਲੇ ਪੰਤਾਲੀ ਪਰਸੈਂਟ ਆ, ਮਗਰਲੇ ਸੱਤਰ ਪਝੱਤਰ ਪਰਸੈਂਟ ਆ।
ਠੀਕ ਆ ਜੀ।
ਆ ਚਾਰੇ ਰੈਮ ਇਹਦੇ ਨਾਲ ਦੇ ਆ, ਵਿਖਾ ਦੇ ਆ। ਨਲਕੀਆਂ ਨੁਲਕੀਆਂ ਉਵੇਂ ਹੀ ਪਈਆਂ ਆ, ਨਲਕੀਆਂ ਨੁਲਕੀਆਂ ਨਹੀਂ ਗਲੀਆਂ ਇਹਦੀਆਂ।
ਠੀਕ ਆ, ਇਹ ਨਾਲ ਦੀ ਆ ਹੈਂ?
ਹਾਂ, ਨਾਲ ਦੇ ਰੈਮ ਆ।
ਠੀਕ ਆ, ਬਾਕੀ ਕੰਡੀਸ਼ਨ 'ਚ ਵੀ ਸਾਫ਼ ਪਿਆ tractor.
ਸਾਫ ਕੰਡੀਸ਼ਨ, ਕਿੱਲੀਆਂ ਵਾਲੀ ਹੁੱਕ ਆ, ਮੂਹਰੇ ਬੰਪਰ ਵੱਡਾ ਲੱਗਿਆ, ਡੈਕ ਲੱਗਿਆ, ਚੱਲਦਾ ਵਧੀਆ ਡੈਕ ਤੇ ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਆ।
ਠੀਕ ਠੀਕ ਆ। ਵੀ ਸਮਾਨ ਪੂਰਾ ਦੇਵੋਗੇ ਸਾਰਾ?
ਹਾਂ, ਇਧਰਲੇ ਪਾਸੇ ਵਿਖਾ ਦੇ ਵੀ ਇਹ ਰੰਗ ਬਿਲਕੁਲ ਰੀਜਨਲ ਇਹਦਾ ਆ, ਵਿਖਾ ਦੇ ਸੋ ਦਾ, ਟੈਂਕੀ ਦਾ, ਬਾਡੀ ਲਾਈਨ ਦਾ, ਆਹ ਸਟਿੱਕਰ ਇਹਦੇ ਨਾਲ ਦਾ।
ਠੀਕ ਆ, ਦੋ ਸੌ ਪੈਂਹਠ ਡੀ ਆਈ।
ਹਾਂ, ਦੋ ਸੌ ਪੈਂਹਠ, ਬੈਟਰੀ ਜਮਾਂ ਨਵੀਂ ਆ, ਮਹੀਨਾ ਕੋਈ ਇੱਕ ਸਾਈਡ ਦੀ ਨੂੰ ਰਖਾਈ ਨੂੰ, ਤੇ ਬਾਕੀ ਰੇਡੀਏਟਰ ਵੀ ਨਵਾਂ।
ਠੀਕ ਆ ਬਾਈ। ਰੇਡੀਏਟਰ ਵੀ ਨਵਾਂ। ਗੱਲ ਕਰੀਏ ਇਹਦੇ ਇੰਜਨ ਗੇਅਰ ਦੀ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਜਿੰਨ ਜਿੰਨਾ ਮਰਜ਼ੀ ਤਸੱਲੀ ਕਰਕੇ।
ਵਾਹ ਕੇ ਲੈ ਜੇ ਅਗਲਾ। ਠੀਕ ਆ, ਵੀ ਪੰਜਾਬ ਨੰਬਰ, ਆਪਾਂ ਇਹਦੀ ਕੀ ਡਿਮਾਂਡ ਰੱਖੀ ਆ ਬਾਈ? ਪੰਜਾਬ ਨੰਬਰ
ਡਿਮਾਂਡ ਦੀ ਜਮਾਂ ਹੀ ਜਾਇਜ਼ ਆ ਬਈ, ਇੱਕ ਲੱਖ ਤੇ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਕੀਤੀ ਹੈ ਨਾ?
ਹਾਂ, ਬਸ ਮੌਕੇ ਤੇ ਤੁਹਾਡਾ ਜ਼ਰੂਰ ਮਾਨਤਾਨ ਕਰਾਂਗੇ। ਮੋਬਾਈਲ ਨੰਬਰ ਆ ਗਿਆ ਆਪਣਾ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ। ਆਹ ਲਾਈਟਾਂ ਲੂਟਾਂ ਇਹਦੀਆਂ ਨਾਲ ਦੀਆਂ ਮੂਹਰਲੀਆਂ ਦੋਵੇਂ।
ਠੀਕ ਆ। ਠੀਕ ਆ ਬਾਈ, ਤੇ ਇਹ ਕਿਹੜੇ ਪਿੰਡ ਖੜਾ ਜੀ?
ਪਿੰਡ ਵਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ।
ਤੇ ਨੰਬਰ ਬੋਲ ਦੀ ਬਾਈ।
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਨਤਾਨ ਬਾਈ ਤੁਸੀਂ ਕਰਨਾ ਜੀ।
ਜ਼ਰੂਰ ਕਰ ਦਾਂਗੇ ਜੀ।
ਠੀਕ ਆ ਬਾਈ, ਧੰਨਵਾਦ।
ਇਹਦੀ।